ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਰਵਣ ਕਰਾਂਗੇ ਕਿ ਬਾਬਾ ਰਾਮਰਾਇ ਜੀ ਨੇ ਔਰੰਗਜ਼ੇਬ ਨੂੰ ਕਿਵੇਂ ਡਰਾਇਆ ਤੇ ਕੀ ਕਰਾਮਾਤ ਦਿਖਾਈ। ਚਲੋ ਜੀ ਸਰਵਣ ਕਰਦੇ ਹਾਂ। ਕਵੀਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਜਦੋਂ ਕਈ ਦਿਨ ਬੀਤ ਗਏ, ਕੁਝ ਦਿਨ ਬੀਤ ਗਏ, ਬਾਬਾ ਰਾਮਰਾਇ ਜੀ ਨੂੰ ਆਪਣੇ ਗੁਰੂ ਪਿਤਾ ਦੀ ਯਾਦ ਆਈ। ਸੋਚਣ ਲੱਗੇ ਕਿ ਮੇਰੇ ਕੋਲ ਸਭ ਕੁਝ ਹੈ, ਉਹ ਗੁਰੂ ਪਿਤਾ ਦਾ ਹੀ ਦਿੱਤਾ ਹੋਇਆ ਹੈ। ਉਹ ਸੋਚਣ ਲੱਗੇ ਕਿ ਜਦੋਂ ਦੀ ਮੈਂ ਬਾਣੀ ਦੀ ਪੰਕਤੀ ਬਦਲ ਦਿੱਤੀ ਹੈ, ਗੁਰੂ ਪਿਤਾ ਬਹੁਤ ਨਾਰਾਜ਼ ਨੇ ਮੇਰੇ ਤੋਂ। ਉਹ ਸੋਚਣ ਲੱਗੇ ਕਿ ਉਲਟੀ ਗੱਲ ਕਿਵੇਂ ਹੋ ਗਈ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਿਆ। ਉਹ ਬਹੁਤ ਪਛਤਾ ਰਹੇ ਸੀ। ਉਹਨਾਂ ਨੇ ਮਿੱਟੀ ਮੁਸਲਮਾਨ ਕੀ ਨੂੰ ਮਿੱਟੀ ਬੇਈਮਾਨ ਕੀ ਕਹਿ ਦਿੱਤਾ ਸੀ। ਉਹਨਾਂ ਨੇ ਸੋਚਿਆ ਕਿ ਮੈਂ ਇੱਕ ਵਾਰ ਪਿਤਾ ਜੀ ਕੋਲ ਜ਼ਰੂਰ ਜਾਵਾਂਗਾ ਤੇ ਹੱਥ ਜੋੜ ਕੇ ਆਪਣੀ ਗਲਤੀ ਦੀ ਭੁੱਲ ਬਖਸ਼ਾਵਾਂਗਾ। ਜਦੋਂ ਗੁਰੂਪੁੱਤਰ ਰਾਮਰਾਇ ਜੀ ਨੂੰ ਇੰਨਾ ਜ਼ਿਆਦਾ ਅਫਸੋਸ ਹੋਇਆ, ਉਹ ਨਿਰਾਸ਼ ਹੋਏ ਔਰੰਗਜ਼ੇਬ ਕੋਲ ਚਲੇ ਗਏ ਤੇ ਜਾ ਕੇ ਕਹਿਣ ਲੱਗੇ ਕਿ ਹੁਣ ਮੈਨੂੰ ਵਿਦਾ ਕਰੋ ਜੀ। ਉਹਨਾਂ ਕਿਹਾ ਕਿ ਮੈਂ ਪਿਤਾ ਜੀ ਕੋਲ ਜਾਣਾ ਚਾਹੁੰਦਾ ਹਾਂ, ਪਰ ਬਾਦਸ਼ਾਹ ਔਰੰਗਜ਼ੇਬ ਇਹ ਮੰਨਦਾ ਨਹੀਂ ਸੀ। ਉਹ ਗੱਲਾਂ ਵਿੱਚ ਲਗਾ ਕੇ ਕਹਿੰਦਾ ਕਿ ਮੈਂ ਤਾਂ ਅਜੇ ਤੁਹਾਡੇ ਹੋਰ ਦਰਸ਼ਨ ਕਰਨੇ ਨੇ। ਉਹਨਾਂ ਕਿਹਾ ਕਿ ਮੈਂ ਅਜੇ ਹੋਰ ਕਰਾਮਾਤਾਂ ਦੇਖਣੀਆਂ ਨੇ, ਤੁਸੀਂ ਕੁਝ ਚਿਰ ਇੱਥੇ ਰਹੋ, ਇੱਥੇ ਰਹਿ ਕੇ ਗੁਜ਼ਾਰਾ ਕਰੋ ਤੇ ਫਿਰ ਚਲੇ ਜਾਣਾ, ਅਜੇ ਤੁਸੀਂ ਮੈਨੂੰ ਖੁਸ਼ ਕਰੋ ਜੀ। ਗੁਰੂ ਪੁੱਤਰ ਬਾਬਾ ਰਾਮਰਾਇ ਜੀ ਨੂੰ ਚਾਰ ਪੰਜ ਦਿਨ ਬੀਤ ਗਏ ਸੀ। ਉਹ ਰੋਜ਼ ਔਰੰਗਜ਼ੇਬ ਨੂੰ ਕਹਿੰਦੇ ਕਿ ਮੈਨੂੰ ਵਿਦਾ ਕਰੋ ਜੀ, ਪਰ ਔਰੰਗਜ਼ੇਬ ਟਾਲ ਮਟੋਲ ਕਰਦਾ ਰਹਿੰਦਾ। ਉਹ ਕਦੇ ਕਹਿੰਦਾ ਕੱਲ੍ਹ ਚਲੇ ਜਾਇਓ, ਕਦੇ ਕਹਿੰਦਾ ਪਰਸੋਂ ਚਲੇ ਜਾਇਓ। ਜਦੋਂ ਔਰੰਗਜ਼ੇਬ ਨਾ ਮੰਨਿਆ ਤਾਂ ਬਾਬਾ ਰਾਮਰਾਇ ਜੀ ਬਹੁਤ ਦੁਖੀ ਹੋਏ। ਸੋਚਣ ਲੱਗੇ ਕਿ ਔਰੰਗਜ਼ੇਬ ਮੈਨੂੰ ਜਾਣ ਨਹੀਂ ਦਿੰਦਾ, ਪਰ ਮੇਰਾ ਗੁਰੂ ਪਿਤਾ ਜੀ ਕੋਲ ਜਾਣਾ ਤਾਂ ਬਣਦਾ ਹੈ। ਫਿਰ ਇੱਕ ਦਿਨ ਅਜਿਹਾ ਹੋਇਆ, ਔਰੰਗਜ਼ੇਬ ਸ਼ਿਕਾਰ ਖੇਡਣ ਗਿਆ ਹੋਇਆ ਸੀ। ਜਦੋਂ ਔਰੰਗਜ਼ੇਬ ਸ਼ਿਕਾਰ ਖੇਡਣ ਗਿਆ ਤਾਂ ਉਹ ਬਾਬਾ ਰਾਮਰਾਇ ਜੀ ਨੂੰ ਵੀ ਨਾਲ ਹੀ ਲੈ ਗਿਆ। ਕਹਿਣ ਲੱਗਾ ਕਿ ਤੁਸੀਂ ਵੀ ਨਾਲ ਚੱਲੋ ਜੀ। ਬਾਦਸ਼ਾਹ ਸ਼ਿਕਾਰ ਖੇਡਣ ਲਈ ਜੰਗਲ ਵਿੱਚ ਗਿਆ ਤੇ ਉਹ ਜੀਆਂ ਨੂੰ ਦੇਖਦਾ ਇੱਧਰ ਉੱਧਰ ਤੁਰਿਆ ਫਿਰ ਰਿਹਾ ਸੀ। ਬਾਬਾ ਰਾਮਰਾਇ ਜੀ ਨੂੰ ਬੜਾ ਗੁੱਸਾ ਆਇਆ। ਕਹਿਣ ਲੱਗੇ, ਮੈਂ ਔਰੰਗਜ਼ੇਬ ਤੋਂ ਰੋਜ਼ ਆਗਿਆ ਮੰਗਦਾ ਹਾਂ ਗੁਰੂ ਪਿਤਾ ਜੀ ਕੋਲ ਜਾਣ ਦੀ, ਪਰ ਇਹ ਮੈਨੂੰ ਆਗਿਆ ਨਹੀਂ ਦਿੰਦਾ। ਹੁਣ ਫਿਰ ਇਹ ਸ਼ਿਕਾਰ ਖੇਡਣ ਆ ਗਿਆ ਹੈ, ਕੀ ਇਹ ਸ਼ਿਕਾਰ ਖੇਡ ਲਏਗਾ? ਉੱਥੇ ਬਾਬਾ ਰਾਮਰਾਇ ਜੀ ਨੇ ਆਪਣੀ ਕਰਾਮਾਤ ਦਿਖਾਈ। ਬੱਦਲਾਂ ਦੀਆਂ ਕਾਲੀਆਂ ਘਟਾਵਾਂ ਚੜ੍ਹ ਕੇ ਆ ਗਈਆਂ ਤੇ ਹਵਾ ਬਹੁਤ ਹੀ ਤੇਜ਼ ਚੱਲ ਰਹੀ ਸੀ।
ਬਾਬਾ ਰਾਮਰਾਇ ਜੀ ਨੇ ਬਹੁਤ ਜ਼ਿਆਦਾ ਤੇਜ਼ ਹਵਾ ਚਲਾ ਕੇ ਬਹੁਤ ਘੱਟਾ ਮਿੱਟੀ ਉਡਾਇਆ ਅਤੇ ਇਸ ਨਾਲ ਔਰੰਗਜ਼ੇਬ ਦੇ ਮਨ ਵਿੱਚ ਡਰ ਪੈ ਗਿਆ। ਸਾਧ ਸੰਗਤ ਜੀ, ਚਾਹੇ ਬਾਦਸ਼ਾਹ ਦੇ ਨਾਲ ਉਸ ਦੀ ਫੌਜ ਸੀ, ਪਰ ਜਦੋਂ ਕੁਦਰਤ ਦਾ ਕਹਿਰ ਹੁੰਦਾ ਹੈ ਤਾਂ ਸਭ ਕੁਝ ਅਸਫਲ ਹੋ ਜਾਂਦਾ ਹੈ। ਇੰਨੀ ਤੇਜ਼ ਹਵਾ ਚੱਲੀ ਕਿ ਬਹੁਤ ਸਾਰੀ ਮਿੱਟੀ ਉੱਡੀ ਤੇ ਸਾਰੀ ਮਿੱਟੀ ਉੱਡ ਕੇ ਬਾਦਸ਼ਾਹ ਔਰੰਗਜ਼ੇਬ ਦੇ ਉੱਪਰ ਪੈ ਗਈ। ਇਹ ਸਭ ਬਾਬਾ ਰਾਮਰਾਇ ਜੀ ਦੀ ਕਰਾਮਾਤ ਸੀ, ਕਿਉਂਕਿ ਉਹਨਾਂ ਨੂੰ ਔਰੰਗਜ਼ੇਬ ਤੇ ਬਹੁਤ ਜ਼ਿਆਦਾ ਕ੍ਰੋਧ ਸੀ, ਕਿਉਂਕਿ ਔਰੰਗਜ਼ੇਬ ਉਹਨਾਂ ਨੂੰ ਉਹਨਾਂ ਦੇ ਗੁਰੂ ਪਿਤਾ ਕੋਲ ਜਾਣ ਨਹੀਂ ਸੀ ਦਿੰਦਾ। ਇੰਨੀ ਤੇਜ਼ ਹਵਾ ਚੱਲਣ ਤੋਂ ਬਾਅਦ ਬਾਬਾ ਰਾਮਰਾਇ ਜੀ ਨੇ ਗੜਿਆਂ ਵਾਲੀ ਭਾਰੀ ਵਰਖਾ ਕਰਵਾ ਦਿੱਤੀ। ਉੱਥੇ ਚਾਰੇ ਪਾਸੇ ਹਨੇਰੀ, ਧੂੜ ਤੇ ਗੜੇ ਤੇ ਇੰਨੀ ਜ਼ਿਆਦਾ ਵਰਖਾ, ਔਰੰਗਜ਼ੇਬ ਨਿਰਾਸ਼ ਹੋ ਗਿਆ ਤੇ ਉੱਥੇ ਲੁਕਣ ਲਈ ਕੋਈ ਜਗ੍ਹਾ ਵੀ ਨਹੀਂ ਸੀ ਤਾਂ ਜੋ ਉਹਨਾਂ ਦਾ ਬਚਾਅ ਹੋ ਸਕੇ। ਪਰ ਜਿੱਥੇ ਬਾਬਾ ਰਾਮਰਾਇ ਜੀ ਖੜ੍ਹੇ ਸੀ, ਉੱਥੇ ਨਾ ਤਾਂ ਮਿੱਟੀ ਉੱਡ ਰਹੀ ਸੀ, ਨਾ ਹੀ ਧੂੜ ਸੀ, ਨਾ ਹੀ ਗੜੇ ਸੀ ਤੇ ਨਾ ਹੀ ਵਰਖਾ। ਜਿੱਥੇ ਜਿੱਥੇ ਔਰੰਗਜ਼ੇਬ ਜਾਂਦਾ ਤੇ ਉਸ ਦੀ ਫੌਜ ਜਾਂਦੀ ਤੇ ਇਹ ਸਾਰੀਆਂ ਚੀਜ਼ਾਂ ਉੱਥੇ ਉੱਥੇ ਨਾਲ ਨਾਲ ਹੀ ਜਾਂਦੀਆਂ। ਫਿਰ ਔਰੰਗਜ਼ੇਬ ਨੇ ਜਦੋਂ ਬਾਬਾ ਰਾਮਰਾਇ ਜੀ ਵੱਲ ਦੇਖਿਆ ਤਾਂ ਉਸਨੇ ਸੋਚਿਆ ਕਿ ਇਹ ਸਭ ਤਾਂ ਬਾਬਾ ਰਾਮਰਾਇ ਜੀ ਕਰ ਰਹੇ ਨੇ, ਇਹ ਮੇਰੇ ਤੋਂ ਨਾਰਾਜ਼ ਨੇ, ਕਿਉਂਕਿ ਇਹ ਮੇਰੇ ਤੋਂ ਕਈ ਦਿਨਾਂ ਤੋਂ ਵਿਦਾਇਗੀ ਮੰਗਦੇ ਸੀ ਤੇ ਮੈਂ ਦਿੱਤੀ ਨਹੀਂ। ਹੁਣ ਇਹਨਾਂ ਨੇ ਮੈਨੂੰ ਇੰਨੀ ਭਾਰੀ ਸਜ਼ਾ ਦਿੱਤੀ ਹੈ, ਇਹ ਮੇਰੇ ਤੋਂ ਨਾਰਾਜ਼ ਹੋ ਕੇ ਹੀ ਇਹ ਸਭ ਕਰ ਰਹੇ ਨੇ। ਉਹ ਸੋਚਣ ਲੱਗਾ ਕਿ ਅੱਜ ਤਾਂ ਹਨੇਰੀ ਤੇ ਵਰਖਾ ਹੀ ਹੈ, ਪਰ ਕੱਲ੍ਹ ਨੂੰ ਕੀ ਹੋਵੇਗਾ, ਇਹ ਤਾਂ ਮੇਰਾ ਤਖਤ ਵੀ ਉਲਟਾ ਕਰ ਦੇਣਗੇ। ਫਿਰ ਔਰੰਗਜ਼ੇਬ ਨੇ ਸੋਚਿਆ ਕਿ ਮੈਂ ਇਹਨਾਂ ਨੂੰ ਆਗਿਆ ਦੇ ਦਿੰਦਾ ਹਾਂ। ਔਰੰਗਜ਼ੇਬ ਨੀਵਾਂ ਹੋ ਕੇ ਕਹਿਣ ਲੱਗਾ, ਬਾਬਾ ਜੀ, ਮੈਂ ਤੁਹਾਡੇ ਦਰਸ਼ਨ ਕਰਕੇ ਆਪਣਾ ਦਿਨ ਸਫਲ ਬਣਾਉਂਦਾ ਹਾਂ, ਪਰ ਜੇ ਤੁਹਾਡਾ ਮਨ ਹੈ ਜਾਣ ਦਾ ਤਾਂ ਤੁਸੀਂ ਚਲੇ ਜਾਓ, ਫਿਰ ਆ ਜਾਇਓ। ਹੁਣ ਚਲੇ ਜਾਓ ਜੇ ਤੁਹਾਡਾ ਦਿਲ ਕਰਦਾ ਹੈ ਤਾਂ। ਬਾਬਾ ਰਾਮਰਾਇ ਜੀ ਕਹਿਣ ਲੱਗੇ ਕਿ ਔਰੰਗਜ਼ੇਬ ਤਾਂ ਕਹਿੰਦਾ ਸੀ ਕਿ ਮੇਰੀ ਫੌਜ ਵੱਡੀ ਹੈ, ਪਰ ਜਦੋਂ ਗੜੇ ਤੇ ਵਰਖਾ ਆਈ ਉਸ ਦੀ ਫੌਜ ਦਿਖਾਈ ਵੀ ਨਹੀਂ ਦਿੱਤੀ। ਕੀ ਹੋਇਆ ਜੇ ਕਿਸੇ ਦੀ ਫੌਜ ਵੱਡੀ ਹੋਵੇ, ਕੀ ਹੋਇਆ ਜੇ ਕਿਸੇ ਕੋਲ ਜ਼ਿਆਦਾ ਧਨ ਹੋਵੇ, ਪਰ ਜਦੋਂ ਕੁਦਰਤ ਦੀ ਮਾਰ ਪੈਂਦੀ ਹੈ ਤਾਂ ਕੁਝ ਵੀ ਕੰਮ ਨਹੀਂ ਆਉਂਦਾ। ਬਾਬਾ ਰਾਮਰਾਇ ਜੀ ਸੋਚਣ ਲੱਗੇ ਕਿ ਉਹਨਾਂ ਦੇ ਪਿਤਾ ਜੀ ਭਾਰੀ ਗੁਰੂ ਨੇ, ਉਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਨੇ, ਜੋ ਅੱਜ ਉਹ ਕਰਾਮਾਤ ਦਿਖਾਉਂਦੇ ਨੇ ਇਹ ਸਭ ਤਾਂ ਗੁਰੂ ਜੀ ਦੀ ਕਿਰਪਾ ਨਾਲ ਹੀ ਹੈ। ਫਿਰ ਉਹਨਾਂ ਨੇ ਮਨ ਵਿੱਚ ਠਾਣ ਲਈ ਕਿ ਹੁਣ ਉਹ ਗੁਰੂ ਪਿਤਾ ਜੀ ਕੋਲ ਜਾਣਗੇ ਤੇ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਾਉਣਗੇ। ਫਿਰ ਉਹਨਾਂ ਨੇ ਦਿੱਲੀ ਜਾਣ ਦੀ ਤਿਆਰੀ ਸ਼ੁਰੂ ਕੀਤੀ। ਫਿਰ ਜਿਵੇਂ ਹੀ ਉਹ ਦਿੱਲੀ ਜਾਣ ਲੱਗੇ, ਔਰੰਗਜ਼ੇਬ ਨੇ ਬਾਬਾ ਰਾਮਰਾਇ ਜੀ ਨੂੰ ਬਹੁਤ ਸਾਰੇ ਵਸਤਰ ਤੇ ਗਹਿਣੇ ਦਿੱਤੇ। ਉਹਨਾਂ ਨੂੰ ਇੰਜ ਸੀ ਕਿ ਕਿਤੇ ਬਾਬਾ ਜੀ ਨਾਰਾਜ਼ ਨਾ ਹੋ ਜਾਣ, ਕਿਉਂਕਿ ਪਹਿਲਾਂ ਬਾਬਾ ਜੀ ਨੇ ਮੀਂਹ ਹਨੇਰੀ ਬਹੁਤ ਚਲਾ ਦਿੱਤੀ ਸੀ। ਉਹਨਾਂ ਨੇ ਬਾਬਾ ਰਾਮਰਾਇ ਜੀ ਨੂੰ ਵਾਪਸ ਭੇਜਿਆ, ਪਰ ਬਾਬਾ ਰਾਮਰਾਇ ਜੀ ਦਾ ਹਿਰਦਾ ਬੜਾ ਦੁਖੀ ਸੀ, ਕਿਉਂਕਿ ਉਹਨਾਂ ਨੇ ਗੁਰੂ ਜੀ ਨੂੰ ਨਾਰਾਜ਼ ਕਰ ਦਿੱਤਾ ਸੀ। ਬਾਬਾ ਰਾਮਰਾਇ ਜੀ ਨੇ ਸਭ ਨੂੰ ਉੱਥੇ ਰੁਕਣ ਲਈ ਕਿਹਾ ਤੇ ਆਪਣੇ ਕੁਝ ਮੁਰੀਦ ਆਪਣੇ ਨਾਲ ਲੈ ਲਏ। ਚੱਲਦੇ ਸਮੇਂ ਉਹਨਾਂ ਦਾ ਹਿਰਦਾ ਬੜਾ ਮੁਰਝਾਇਆ ਹੋਇਆ ਸੀ, ਕਿਉਂਕਿ ਉਹਨਾਂ ਤੋਂ ਗਲਤੀ ਹੋ ਗਈ ਸੀ। ਪਰ ਕੀ ਕਰੀਏ, ਉਹਨਾਂ ਦੀ ਗਲਤੀ ਵੀ ਵੱਡੀ ਸੀ। ਉਹਨਾਂ ਨੇ ਗੁਰੂ ਦੀ ਬਾਣੀ ਦਾ ਅਦਬ ਨਹੀਂ ਕੀਤਾ। ਉਹਨਾਂ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਖੁਸ਼ ਕਰਨ ਦੇ ਲਈ ਗੁਰਬਾਣੀ ਦੀ ਪੰਕਤੀ ਹੀ ਬਦਲ ਦਿੱਤੀ। ਪਰ ਹੁਣ ਉਹਨਾਂ ਦੇ ਮਨ ਵਿੱਚ ਪਛਤਾਵਾ ਬਹੁਤ ਸੀ। ਉਹ ਕੀਰਤਪੁਰ ਦੇ ਰਸਤੇ ਆ ਰਹੇ ਸੀ। ਬਸ ਬਾਰਾਂ ਕੁ ਕੋਹ ਪੈਂਡਾ ਬਾਕੀ ਰਹਿ ਗਿਆ ਸੀ। ਉਹਨਾਂ ਨੇ ਉੱਥੇ ਹੀ ਡੇਰਾ ਲਾ ਲਿਆ ਤੇ ਮਨ ਵਿੱਚ ਸਤਿਗੁਰੂ ਜੀ ਦੇ ਬਚਨ ਯਾਦ ਕਰਨ ਲੱਗੇ। ਸੋਚਣ ਲੱਗੇ ਕਿ ਸਤਿਗੁਰੂ ਜੀ ਨੇ ਕਿਹਾ ਸੀ ਕਿ ਮੈਨੂੰ ਆਪਣਾ ਮੂੰਹ ਨਾ ਦਿਖਾਈਂ। ਫਿਰ ਉਹ ਗੁਰੂ ਪਿਤਾ ਜੀ ਦਾ ਹੁਕਮ ਮੰਨ ਕੇ ਅੱਗੇ ਨਹੀਂ ਗਏ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਚਿੱਠੀ ਲਿਖੀ ਤੇ ਬੇਨਤੀਆਂ ਕੀਤੀਆਂ। ਉਹਨਾਂ ਕਿਹਾ ਕਿ ਜਿਵੇਂ ਤੁਹਾਡੀ ਆਗਿਆ ਹੋਵੇ ਉਵੇਂ ਹੀ ਕਰਾਂਗਾ। ਮੈਂ ਅੱਗੇ ਨਹੀਂ ਆਇਆ ਹਾਂ, ਪਰ ਦਰਸ਼ਨ ਕਰਨ ਨੂੰ ਹਿਰਦਾ ਬੜਾ ਲਲਚਾਇਆ ਹੈ। ਮੈਂ ਆਪਣਾ ਦੋਸ਼ ਆਪ ਹੀ ਭਰਾਂਗਾ। ਫਿਰ ਉਹਨਾਂ ਨੇ ਗੁਰੂ ਜੀ ਪਾਸ ਚਿੱਠੀ ਭੇਜ ਦਿੱਤੀ। ਜਿਵੇਂ ਹੀ ਗੁਰੂ ਜੀ ਨੇ ਚਿੱਠੀ ਪੜ੍ਹੀ, ਜੋ ਵਿਅਕਤੀ ਚਿੱਠੀ ਲੈ ਕੇ ਗਿਆ ਸੀ ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਨੂੰ ਪਤਾ ਹੈ ਇਹ ਸਾਡੇ ਪੁੱਤਰ ਸਾਨੂੰ ਮਿਲਣਾ ਚਾਹੁੰਦੇ ਨੇ, ਪਰ ਇਹਨਾਂ ਨੇ ਗਲਤੀ ਬਹੁਤ ਵੱਡੀ ਕੀਤੀ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਮਿਲ ਨਹੀਂ ਸਕਦੇ। ਹੁਣ ਇਹ ਗਲਤੀ ਕਰਕੇ ਸਾਧੂ ਬਣਨਾ ਚਾਹੁੰਦੇ ਨੇ। ਇਹਨਾਂ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਦੇ ਲਈ ਕਿੰਨੀ ਵੱਡੀ ਗਲਤੀ ਕੀਤੀ ਹੈ ਕਿ ਹੁਣ ਇਹ ਸਾਧੂ ਬਣ ਕੇ ਵੀ ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਜਦੋਂ ਇਹ ਗਏ ਸੀ, ਮੈਂ ਇਹਨਾਂ ਨੂੰ ਸਮਝਾਇਆ ਵੀ ਸੀ। ਇਹਨਾਂ ਨੇ ਇਹ ਕਰਾਮਾਤ ਆਪਣਾ ਨਾਂ ਬਣਾਉਣ ਲਈ ਦਿਖਾਈ ਹੈ। ਜੇ ਕਿਤੇ ਗੁਰੂ ਦੀ ਸੋਭਾ ਵਾਸਤੇ ਦਿਖਾਈ ਹੁੰਦੀ ਤਾਂ ਗੱਲ ਹੋਰ ਸੀ। ਇਹਨਾਂ ਨੇ ਸਾਡੇ ਵੱਲ, ਸਾਡੀ ਸਿੱਖਿਆ ਵੱਲ ਰਤਾ ਵੀ ਧਿਆਨ ਨਹੀਂ ਦਿੱਤਾ। ਇਹ ਇੱਕ ਤੋਂ ਇੱਕ ਪਤਾ ਨਹੀਂ ਕਿੰਨੀਆਂ ਕਰਾਮਾਤਾਂ ਦਿਖਾਈ ਗਏ। ਇਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਜੋ ਆਸਾ ਦੀ ਵਾਰ ਹੈ, ਉਸ ਦੀ ਪੰਕਤੀ ਹੀ ਬਦਲ ਦਿੱਤੀ ਹੈ। ਕਹਿਣ ਲੱਗੇ, ਇਹਨਾਂ ਲੋਕਾਂ ਦਾ ਕਾਹਦਾ ਡਰ ਹੁੰਦਾ ਫਕੀਰਾਂ ਨੂੰ? ਫਿਰ ਬਾਬਾ ਰਾਮਰਾਇ ਜੀ ਨੂੰ ਕਾਹਦਾ ਡਰ ਸੀ ਕਿ ਜੋ ਐਦਾਂ ਕਰ ਗਏ ਸੀ। ਉਸ ਸਮੇਂ ਮਹਾਰਾਜ ਜੀ ਨੇ ਬੜੀ ਹੀ ਨਾਰਾਜ਼ਗੀ ਪ੍ਰਗਟ ਕੀਤੀ, ਜਿਵੇਂ ਇੱਕ ਪਿਤਾ ਆਪਣੇ ਪੁੱਤਰ ਨੂੰ ਘੂਰਦਾ ਹੈ।
ਮਹਾਰਾਜ ਕਹਿਣ ਲੱਗੇ, ਮਰਿਆ ਬੱਕਰਾ ਜਿਉਂਦਾ ਕੀਤਾ, ਦਿਨੇ ਤਾਰੇ ਦਿਖਾਏ, ਸਾਰੀਆਂ ਹੀ ਕਰਾਮਾਤਾਂ ਦਿਖਾ ਦਿੱਤੀਆਂ, ਕੀ ਨਹੀਂ ਕੀਤਾ? ਹਵਾ ਚਲਾਈ, ਗੜਿਆਂ ਦੀ ਵਰਖਾ ਕਰਵਾਈ, ਖਾਧਾ ਪੀਤਾ ਦੱਸਿਆ, ਚੋਰੀ ਹੋਇਆ ਸਮਾਨ ਲੱਭ ਕੇ ਦਿੱਤਾ। ਜਦੋਂ ਇੰਨੀ ਕਰਾਮਾਤ ਦਿਖਾਈ, ਫਿਰ ਇਹ ਕਿਉਂ ਨਹੀਂ ਦਿਖਾਇਆ ਕਿ ਤੁਰਕਾਂ ਦੀ ਮਿੱਟੀ ਆਵੀ ਵਿੱਚ ਸੜਦੀ ਹੈ, ਜਿਸ ਦੇ ਨਾਲ ਗੁਰੂ ਨਾਨਕ ਦੇ ਸਿਧਾਂਤ ਪ੍ਰਗਟ ਹੋਣ? ਤੁਸੀਂ ਉਹ ਕਲਾ ਕਿਉਂ ਨਹੀਂ ਦਿਖਾਈ? ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਕਿ ਹੁਣ ਮੈਨੂੰ ਆਪਣਾ ਮੁਖ ਨਾ ਦਿਖਾਓ, ਜਿੱਧਰ ਨੂੰ ਮੂੰਹ ਹੈ ਉੱਧਰ ਨੂੰ ਚਲੇ ਜਾਓ। ਬਾਬਾ ਰਾਮਰਾਇ ਜੀ ਦਾ ਮੁਰੀਦ ਵਾਪਸ ਚਲਾ ਗਿਆ। ਗੁਰੂ ਸਾਹਿਬ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਬਾਬਾ ਰਾਮਰਾਇ ਜੀ ਨੂੰ ਆਪਣੀ ਗਲਤੀ ਤੇ ਪਛਤਾਵਾ ਹੈ, ਪਰ ਇਹ ਗਲਤੀ ਬਹੁਤ ਵੱਡੀ ਹੈ, ਇਹਨਾਂ ਨੂੰ ਅਜੇ ਮਾਫ ਨਹੀਂ ਕੀਤਾ ਜਾ ਸਕਦਾ। ਜਿਵੇਂ ਹੀ ਬਾਬਾ ਰਾਮਰਾਇ ਜੀ ਦਾ ਮੁਰੀਦ ਉਹਨਾਂ ਕੋਲ ਪਹੁੰਚਿਆ ਤਾਂ ਬਾਬਾ ਰਾਮਰਾਇ ਜੀ ਨੇ ਪੁੱਛਿਆ ਕਿ ਦੱਸੋ, ਪਿਤਾ ਜੀ ਨੇ ਕੀ ਆਖਿਆ, ਉਹ ਮੇਰਾ ਗੁਨਾਹ ਬਖਸ਼ਣਗੇ ਜਾਂ ਨਹੀਂ? ਉਹ ਕਹਿਣ ਲੱਗੇ ਕਿ ਮੈਨੂੰ ਸਾਰਾ ਕੁਝ ਸੁਣਾਓ। ਉਸ ਮੁਰੀਦ ਨੇ ਕਿਹਾ ਕਿ ਪਿਤਾ ਜੀ ਨੇ ਤੁਹਾਨੂੰ ਮਾਫ ਨਹੀਂ ਕੀਤਾ। ਉਹ ਕਹਿੰਦੇ ਨੇ ਕਿ ਤੁਸੀਂ ਇੰਨੀਆਂ ਕਰਾਮਾਤਾਂ ਦਿਖਾਈਆਂ ਨੇ, ਜੇ ਕਿਤੇ ਮਿੱਟੀ ਆਵੀ ਵਿੱਚ ਸੜਦੀ ਦਿਖਾ ਦਿੰਦੇ ਤਾਂ ਕੀ ਹੋ ਜਾਣਾ ਸੀ? ਤੁਹਾਡੀਆਂ ਕਰਾਮਾਤਾਂ ਪਿੱਛੇ ਤੁਹਾਡੀ ਮਨਸਾ ਕੁਝ ਹੋਰ ਸੀ। ਜਿਹੜੇ ਪਾਸੇ ਮੁਖ ਹੈ ਹੁਣ ਉਸੇ ਪਾਸੇ ਹੀ ਚਲੇ ਜਾਓ, ਸਾਡੇ ਕੋਲ ਆਪਣਾ ਮੂੰਹ ਨਾ ਦਿਖਾਓ। ਜਿਸ ਸਮੇਂ ਬਾਬਾ ਰਾਮਰਾਇ ਜੀ ਨੂੰ ਆਪਣੇ ਪਿਤਾ ਜੀ ਦੇ ਬਚਨ ਪਤਾ ਲੱਗੇ, ਉਹਨਾਂ ਦਾ ਮੂੰਹ ਲਾਹੌਰ ਵੱਲ ਸੀ ਤੇ ਉਹ ਇੰਨੇ ਸਖਤ ਬਚਨ ਮੰਨ ਕੇ ਲਾਹੌਰ ਵੱਲ ਨੂੰ ਹੀ ਚੱਲ ਪਏ। ਉਹ ਲਾਹੌਰ ਦੇ ਰਸਤੇ ਚੱਲ ਪਏ। ਹੌਲੀ-ਹੌਲੀ ਜਾ ਰਹੇ ਸੀ, ਰਸਤੇ ਵਿੱਚ ਡੇਰਾ ਕਰਦੇ ਜਾ ਰਹੇ ਸੀ, ਆਪਣੀ ਗਲਤੀ ਤੇ ਪਛਤਾ ਰਹੇ ਸੀ। ਉਹ ਸੋਚਦਾ ਕਿ ਮੈਂ ਔਰੰਗਜ਼ੇਬ ਨੂੰ ਤਾਂ ਖੁਸ਼ ਕਰ ਦਿੱਤਾ, ਪਰ ਗੁਰੂ ਨਾਨਕ ਦੇ ਘਰ ਤੋਂ ਜੋ ਮੈਨੂੰ ਦਾਤਾਂ ਮਿਲਣੀਆਂ ਸੀ, ਖੁਸ਼ੀ ਮਿਲਣੀ ਸੀ, ਉਸ ਤੋਂ ਮੈਂ ਵਾਂਝਾ ਰਹਿ ਗਿਆ। ਫਿਰ ਗੁਰੂ ਜੀ ਨੇ ਇੱਕ ਹੁਕਮਨਾਮਾ ਲਿਖਿਆ ਉਹਨਾਂ ਸੰਗਤਾਂ ਦੇ ਨਾਮ ਜਿਹੜੀਆਂ ਲਾਹੌਰ ਰਹਿੰਦੀਆਂ ਸੀ। ਉਹਨਾਂ ਲਿਖਿਆ, ਜਿਹੜੇ ਵੀ ਸਾਡੇ ਸੱਚੇ ਸਿੱਖ ਨੇ, ਜਦੋਂ ਸਾਡੇ ਪੁੱਤਰ ਰਾਮਰਾਇ ਜੀ ਉੱਥੇ ਆਉਣਗੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਭੇਟਾ ਨਹੀਂ ਦੇਣੀ ਹੈ। ਜਿਹੜਾ ਕਹਿੰਦਾ ਹੈ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ, ਉਹ ਗੁਰੂ ਦੀ ਸੰਤਾਨ ਜਾਣ ਕੇ ਭੇਟਾ ਦੇ ਦਿੰਦੇ ਹਨ, ਪਰ ਗੁਰੂ ਸਾਹਿਬ ਜੀ ਨੇ ਭੇਟਾ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ। ਜਿਨ੍ਹਾਂ ਸੰਗਤਾਂ ਨੂੰ ਇਸ ਘਟਨਾ ਬਾਰੇ ਨਹੀਂ ਸੀ ਪਤਾ, ਉਹਨਾਂ ਨੇ ਇਕੱਠੇ ਹੋ ਕੇ ਚਰਚਾ ਕੀਤੀ ਕਿ ਗੁਰੂ ਜੀ ਆਪਣੇ ਪੁੱਤਰ ਬਾਰੇ ਇੰਜ ਕਿਉਂ ਕਹਿ ਰਹੇ ਨੇ। ਉਹ ਪੁੱਛਣ ਲੱਗੇ ਕਿ ਬਾਬਾ ਰਾਮਰਾਇ ਜੀ ਨੂੰ ਮੱਥਾ ਕਿਉਂ ਨਹੀਂ ਟੇਕਣਾ, ਕੀ ਗੱਲ ਹੈ? ਫਿਰ ਕਹਿੰਦੇ ਕਿ ਗੁਰੂ ਸਾਹਿਬ ਜੀ ਦਾ ਬਚਨ ਹੈ, ਜੇ ਉਹ ਮੰਗੇਗਾ ਕੌਡੀ ਵੀ ਨਹੀਂ ਦੇਣੀ, ਪਰ ਜੇ ਅਸੀਂ ਦਰਸ਼ਨ ਕਰਨ ਨਹੀਂ ਜਾਵਾਂਗੇ ਕਿਤੇ ਉਹ ਗੁੱਸਾ ਤਾਂ ਨਹੀਂ ਕਰੇਗਾ।
ਉਹ ਕਿਤੇ ਲਾਹੌਰ ਨੂੰ ਗਰਕ ਨਾ ਕਰ ਦੇਵੇ, ਕਿਉਂਕਿ ਕਰਾਮਾਤ ਉਹਨਾਂ ਵਿੱਚ ਬਹੁਤ ਵੱਡੀ ਹੈ। ਸੰਗਤ ਵਾਸਤੇ ਮੁਸ਼ਕਿਲ ਦੀ ਘੜੀ ਬਣ ਗਈ ਸੀ, ਕਿਉਂਕਿ ਗੁਰੂ ਦੇ ਬਚਨ ਮੰਨਣੇ ਜ਼ਰੂਰੀ ਸੀ, ਪਰ ਬਾਬਾ ਰਾਮਰਾਇ ਜੀ ਕਰਾਮਾਤੀ ਸੀ। ਉਹਨਾਂ ਨੇ ਮਿਲ ਕੇ ਸਲਾਹ ਕੀਤੀ, ਫਿਰ ਵਿਚਾਰ ਬਣਾਇਆ ਕਿ ਗੁਰੂ ਸਾਹਿਬ ਜੀ ਨੇ ਪੈਸਾ ਟਕਾ ਦੇਣ ਤੋਂ ਮਨ੍ਹਾ ਕੀਤਾ ਹੈ, ਪਰ ਗੁਰੂ ਸਾਹਿਬ ਜੀ ਨੇ ਸੋਨੇ ਚਾਂਦੀ ਬਾਰੇ ਕੁਝ ਨਹੀਂ ਕਿਹਾ। ਸਾਰਿਆਂ ਨੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ ਤੇ ਚਾਂਦੀ ਦੇ ਪੈਸੇ ਇਕੱਠੇ ਕਰਕੇ ਬਾਬਾ ਰਾਮਰਾਇ ਜੀ ਕੋਲ ਪਹੁੰਚੇ। ਜਿਵੇਂ ਹੀ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਿਆ, ਉਹ ਬਹੁਤ ਗੁੱਸਾ ਹੋਏ। ਕਹਿਣ ਲੱਗੇ ਕਿ ਲਾਹੌਰ ਦੇ ਲੋਕ ਖੋਟੇ ਨੇ, ਇਹ ਮੂੰਹ ਤੋਂ ਤਾਂ ਮਿੱਠੇ ਨੇ, ਪਰ ਦਿਲ ਵਿੱਚ ਇਹਨਾਂ ਦੇ ਖੋਟ ਹੈ। ਇਹਨਾਂ ਨੇ ਅੱਧਾ ਬਚਨ ਮੰਨਿਆ, ਪਰ ਅੱਧਾ ਬਚਨ ਨਹੀਂ ਮੰਨਿਆ। ਅਸਲ ਵਿੱਚ ਸੰਗਤ ਨੇ ਡਰਦੀ ਨੇ ਹੀ ਸੋਨਾ ਚਾਂਦੀ ਭੇਟ ਕੀਤਾ ਸੀ। ਉਹਨਾਂ ਨੂੰ ਇੰਜ ਲੱਗਦਾ ਸੀ ਕਿ ਜੇ ਅਸੀਂ ਇਹਨਾਂ ਨੂੰ ਕੁਝ ਭੇਟ ਨਹੀਂ ਕਰਾਂਗੇ ਤਾਂ ਇਹ ਆਪਣੀ ਕਰਾਮਾਤ ਦਿਖਾਉਣਗੇ, ਕਿਤੇ ਲਾਹੌਰ ਨੂੰ ਨਸ਼ਟ ਨਾ ਕਰ ਦੇਣ। ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰ ਨੂੰ ਹੀ ਤਿਆਗ ਦਿੱਤਾ। ਇਹ ਬਹੁਤ ਔਖਾ ਹੁੰਦਾ ਹੈ ਆਪਣੇ ਪੁੱਤਰ ਨੂੰ ਤਿਆਗਣਾ, ਪਰ ਗੁਰੂ ਸਾਹਿਬ ਜੀ ਨੂੰ ਬਾਣੀ ਨਾਲ ਬੜਾ ਪਿਆਰ ਸੀ। ਉਹਨਾਂ ਦੇ ਪੁੱਤਰ ਨੇ ਵੱਡੀ ਗਲਤੀ ਕੀਤੀ ਸੀ। ਕਵੀਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਜਿਨ੍ਹਾਂ ਜਿਨ੍ਹਾਂ ਨੇ ਇਹ ਕਥਾ ਕੀਤੀ ਹੈ, ਇਹ ਕਥਾ ਸੁਣੀ ਹੈ, ਇਹ ਤਾਂ ਪਾਪਾਂ ਨੂੰ ਦੂਰ ਕਰਨ ਵਾਲੀ ਕਥਾ ਹੈ। ਇਹ ਕਥਾ ਗੁਰੂ ਹਰਰਾਏ ਸਾਹਿਬ ਜੀ ਦੀ ਬੜੀ ਰਸੀਲੀ ਹੈ। ਕਵੀਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਗੁਰੂ ਹਰਰਾਏ ਜੀ ਦੀ ਵਡਿਆਈ ਬੇਅੰਤ ਹੈ, ਉਹ ਇੱਕ ਜੀਵ ਨਾਲ ਕਿਵੇਂ ਹੋ ਸਕਦੀ ਹੈ? ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।